ਆਮ ਆਦਮੀ ਪਾਰਟੀ ਨੇ ਪੰਜਾਬ ਦੀ ਸੱਤਾ ਵਿੱਚ ਆਉਣ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਦੇ ਨਾਲ ਸਿਹਤ ਅਤੇ ਸਿੱਖਿਆ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕੀਤੇ ਸੀ। ਸਿਹਤ ਦੇ ਖੇਤਰ ਦੇ ਵਿੱਚ ਤਾਂ ਬੇਸ਼ੱਕ ਆਮ ਆਦਮੀ ਪਾਰਟੀ ਨੇ ਕੁਝ ਗੱਲਾਂ ਨੂੰ ਲੈ ਕੇ ਪਹਿਲ ਕਦਮੀ ਕੀਤੀ ਹੈ, ਪਰ ਦੂਜੇ ਪਾਸੇ ਗੱਲ ਸਿੱਖਿਆ ਦੀ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵਾਅਦੇ ਬਿਲਕੁਲ ਫੋਕੇ ਨਜ਼ਰ ਆ ਰਹੇ ਨੇ। ਸਰਕਾਰ ਦੇ ਇਹਨਾਂ ਦਾਅਵਿਆਂ ਦੀ ਜ਼ਮੀਨੀ ਹਕੀਕਤ ਕਪੂਰਥਲਾ ਦਾ ਮੰਡੀ ਜੰਜ ਘਰ ਦਾ ਸਰਕਾਰੀ ਸਕੂਲ ਬਿਆਨ ਕਰਦਾ ਹੈ, ਜਿੱਥੇ ਕਿ ਪਹਿਲਾਂ ਬੱਚਿਆਂ ਨੂੰ ਇਸ ਕਰਕੇ ਇੱਕ ਸਕੂਲ ਤੋਂ ਦੂਜੇ ਸਕੂਲ ਵਿੱਚ ਸ਼ਿਫਟ ਕਰ ਦਿੱਤਾ ਗਿਆ ਸੀ ਕਿ ਪੁਰਾਣੀ ਬਿਲਡਿੰਗ ਹੈ ਜਿਹੜੀ ਸਕੂਲ ਦੀ, ਉਸ ਦੀ ਹਾਲਤ ਖਸਤਾ ਹੋ ਗਈ ਸੀ ਤੇ ਸ- ਸਿੱਖਿਆ ਵਿਭਾਗ ਦੇ ਵੱਲੋਂ ਉਸ ਥਾਂ ਦਾ ਜਿਹੜਾ ਕਿਰਾਇਆ ਹੈ ਉਹ ਨਹੀਂ ਭਰਿਆ ਗਿਆ ਸੀ, ਜਿਸ ਕਰਕੇ ਉਸ ਸਕੂਲ ਨੂੰ ਦੂਜੀ ਥਾਂ ਤੇ ਤੋਪਖਾਨਾ ਸਰਕਾਰੀ ਸਕੂਲ ਕਪੂਰਥਲਾ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਸੀ। ਪਰ ਹੁਣ ਜੇਕਰ ਗੱਲ ਕਰੀਏ ਤਾਂ ਹੁਣ ਸਰਕਾਰ ਉਸ ਸਕੂਲ ਨੂੰ ਦੁਬਾਰਾ ਬਣਾਉਣ ਦੀ ਗੱਲ ਹੀ ਨਹੀਂ ਕਰ ਰਹੀ ਅਤੇ ਗਰੀਬ ਪਰਿਵਾਰਾਂ ਦੇ ਬੱਚੇ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਵੀ ਖੁੱਲ੍ਹੇ ਮੈਦਾਨ ਦੇ ਥੱਲੇ ਬੈਠ ਕੇ ਪੜ੍ਹਨ ਦੇ ਲਈ ਮਜਬੂਰ ਨੇ। ਦੱਸ ਦਈਏ ਕਿ ਇਹ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਗਰੀਬ ਪਰਿਵਾਰਾਂ ਦੇ ਬੱਚਿਆਂ ਦੇ ਕੋਲੇ ਨਾ ਤਾਂ ਪੜ੍ਹਨ ਦੇ ਲਈ ਸਕੂਲ ਦੇ ਵਿੱਚ ਛੱਤ ਹੈ ਤੇ ਨਾ ਹੀ ਉਹ ਸਕੂਲ ਦੇ ਵਿੱਚ ਚਾਰ ਦੀਵਾਰੀ ਦੇ ਵਿੱਚ ਬੱਚਿਆਂ ਨੂੰ ਬਿਠਾਇਆ ਜਾਂਦਾ ਹੈ।
ਸ਼ੁਕਲਾ ਜੀ, ਆਪਾਂ ਜੇ ਗੱਲ ਕਰੀਏ, ਤੁਸੀਂ ਵੀ ਕਾਂਗਰਸ ਨੂੰ ਰਿਪਰੈਜ਼ੈਂਟ ਕਰਦੇ ਹੋ, ਅਤੇ ਆਪਾਂ ਜੇ ਸਰਕਾਰੀ ਸਕੂਲਾਂ ਦੀ ਕਹਿ ਲਓ ਕਿ ਹਾਲਤ ਦੇ ਉੱਤੇ ਸਰਕਾਰ ਦੀ ਜਿਹੜੀ ਕਿ ਦਾਅਵਿਆਂ ਨੂੰ ਆਪਾਂ ਕਿੱਦਾਂ ਦੇਖਦੇ?
ਖੋਸਲਾ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਸ ਮੁੱਦੇ ਨੂੰ ਚੁੱਕਣ ਆਏ ਹੋ। ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਵਾਂ ਕਿ ਜਿਹੜੀ ਆਪ ਸਰਕਾਰ ਆ, ਆਪ ਸਰਕਾਰ ਸਿੱਖਿਆ ਤੇ ਸੁ- ਆਪਣੇ ਸਵਸਥ ਨੂੰ ਲੈ ਕੇ ਸਰਕਾਰ ਇੱਥੇ ਆਈ ਹੈ ਪੰਜਾਬ ਦੇ ਵਿੱਚ, ਲੇਕਿਨ ਇਹ ਲੋਕਾਂ ਨਾਲ ਪਿਓਰ ਤੌਰ ਤੇ ਠੱਗੀ ਆ। ਕਾਰਨ ਕੀ ਆ? ਤੁਸੀਂ ਦੇਖੋ, ਕਪੂਰਥਲੇ ਦੇ ਜਿਹੜੇ ਸਕੂਲ ਆ, ਤੁਸੀਂ ਉਹ ਸਕੂਲਾਂ ਦੇ ਬਿਜਲੀ ਦੇ ਬਿੱਲ ਨਹੀਂ ਪੇ ਕੀਤੇ ਜਾ ਰਹੇ। ਉਹਨਾਂ ਦਾ ਜਿਹੜਾ ਬਿੱਲ ਆ, ਉਹ ਉਹ ਜਿਹੜੇ ਬਿੱਲ ਹੈਗੇ ਆ, ਉਹ ਸਾਰੇ ਕੱਟੇ ਗਏ, ਕਨੈਕਸ਼ਨ ਕੱਟੇ ਜਾ ਰਹੇ ਆ। ਤੇ ਜਦੋਂ ਇਹ ਗੱਲਾਂ ਪੁੱਛੀਆਂ ਜਾਂਦੀਆਂ ਪ੍ਰਸ਼ਾਸਨ ਕੋ, ਤੇ ਸਕੂਲ ਵਾਲੇ ਜਿਹੜੇ ਆ, ਜਿਹੜੇ ਅਫਸਰ ਨੇ ਸਕੂਲ ਦੇ, ਉਹ ਦਬੀ ਜ਼ੁਬਾਨ 'ਚ ਕਹਿੰਦੇ ਸਾਨੂੰ ਪੈਸੇ ਨਹੀਂ ਪਿੱਛੋਂ ਆਉਂਦੇ ਜੀ, ਤੇ ਜਿਹੜੇ ਪੈਸੇ ਆਉਂਦੇ ਉਹ ਪਰਿਆਪਤ ਮਾਤਰਾ 'ਚ ਨਹੀਂ ਆ ਰਹੇ ਨੇ। ਮੈਂ ਇਹ ਸੀਐਮ ਸਾਹਿਬ ਨੂੰ ਪੁੱਛਣਾ ਚਾਹੂੰਗਾ, ਸੀਐਮ ਸਾਹਿਬ, ਮੈਂ ਕੁਝ ਦਿਨ ਪਹਿਲਾਂ ਮੇਰਾ ਇੱਕ ਬਿਆਨ ਦਿੱਤਾ ਸੀਗਾ ਕਿ ਆਪ ਜੀ ਇਸ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੇ ਕਿ ਆਪ ਜੀ ਜਦੋਂ ਸਰਕਾਰ ਇੱਥੇ ਲੈ ਕੇ ਆਏ ਸੀਗੇ ਤੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਇਹ ਵਾਅਦਾ ਕਰਕੇ ਆਏ ਸੀ ਕਿ ਅਸੀਂ ਸਿੱਖਿਆ ਨੂੰ ਪਹਿਲੇ ਨੰਬਰ ਤੇ ਰੱਖਾਂਗੇ, ਸਰਕਾਰੀ ਸਕੂਲ 'ਚ ਪੜ੍ਹਨ ਵਾਲੇ ਬੱਚਿਆਂ ਨੂੰ ਅਸੀਂ ਪਹਿਲੇ ਨੰਬਰ ਤੇ ਲੈ ਕੇ ਆਵਾਂਗੇ। ਲੇਕਿਨ ਤੁਹਾਡੀ ਸਰਕਾਰ ਇਸ ਟਾਈਮ ਪੂਰੀ ਜੋਰਾਂ ਸ਼ੋਰਾਂ ਤੇ ਆ। ਤੁਸੀਂ ਫੁੱਲ ਮੈਜੋਰਟੀ ਨਾਲ ਇੱਥੇ ਆਏ ਹੋ। ਤੁਸੀਂ ਕਦੀ ਗੁਜਰਾਤ ਦੌਰੇ ਜਾਂਦੇ ਹੋ, ਕਦੀ ਤੁਸੀਂ ਆਪਣੇ ਕਿ ਹਿਮਾਚਲ ਦੌਰੇ ਤੋਂ ਜਾ ਰਹੇ ਹੋ। ਪੰਜਾਬ ਦਾ ਕਰਜ਼ਾ ਲੈ ਲੈ ਕੇ ਤੁਸੀਂ ਬਾਕੀ ਸਟੇਟਾਂ ਦੇ ਵਿੱਚ ਲਗਾ ਰਹੇ ਹੋ। ਤੁਸੀਂ ਘੱਟੋ ਘੱਟ ਸਿੱਖਿਆ ਵੱਲ ਤਾਂ ਦੇਖ ਲਓ। ਮੈਂ ਆਪ ਜੀ ਨੂੰ ਬੇਨਤੀ ਕਰਦਾ, ਮੰਡੀ ਸਕੂਲ ਦੇ ਜਿਹੜੇ ਕਮਰੇ ਸੀਗੇ ਬੰਦ ਸੀਗੇ, ਉਹ ਪਿੱਛੇ ਉਹਦੇ ਟਰਸਟ ਕੋਲ ਕਿਰਾਇਆ ਵੀ ਨਹੀਂ ਦਿੱਤਾ ਗਿਆ। ਆਪ ਜੀ ਪ੍ਰਸ਼ਾਸਨ ਦੇ ਕੋਲ ਜਾ ਜਾ ਚੁੱਕੀ ਫਾਈਲ, ਤੇ ਅੱਜ ਤੱਕ ਉਸ ਮੰਡੀ ਸਕੂਲ ਨੂੰ ਦੁਬਾਰਾ ਤੁਸੀਂ ਉਹਦੇ ਸਕੂਲ ਨੂੰ ਬਹਾਲ ਨਹੀਂ ਕਰਾ ਸਕੇ। ਇਹ ਤੁਹਾਡੇ ਪ੍ਰਸ਼ਾਸਨ ਦੀ ਫੇਲੀਅਰ ਸਿਸਟਮ ਆ। ਇਹ ਸ਼ੁਰੂਆਤ ਆ, ਫਿਰ ਸਕੂਲਾਂ ਦੇ ਬਿਜਲੀ ਦੇ ਕਨੈਕਸ਼ਨ ਕੱਟੇ ਜਾ ਰਹੇ ਆ। ਜੇ ਤੁਹਾਡੀ ਸਰਕਾਰ ਦੇ ਕੋਲ ਪੈਸੇ ਹੈ ਨਹੀਂ ਸਕੂਲਾਂ ਨੂੰ ਲਾਉਣ ਵਾਸਤੇ, ਤੇ ਲੋਕਾਂ ਨੂੰ ਤੁਸੀਂ ਹਸੀਨ ਸੁਪਨੇ ਕਿਉਂ ਦਿਖਾਏ? ਲੋਕਾਂ ਨੂੰ ਕਿਉਂ ਤੁਸੀਂ ਦੱਸਿਆ ਕਿ ਸਾਡੀ ਸਰਕਾਰ ਆਊਗੀ, ਸਿੱਖਿਆ ਵਧੀਆ ਕੀਤਾ ਜਾਏਗਾ? ਕੀ ਗਰੀਬ ਦਾ ਬੱਚਾ ਪੜ੍ਹਾਈ ਦਾ ਵੀ ਹੱਕਦਾਰ ਨਹੀਂ ਰੱਖਦਾ?
ਕੀ ਉਹਨੂੰ ਇਸ ਇਸ ਤੁਹਾਡੀ ਸਰਕਾਰ ਦੇ ਵਿੱਚ ਪੜ੍ਹਨ ਦਾ ਵੀ ਹੱਕ ਨਹੀਂ ਹੈਗਾ? ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਬਹੁਤ ਜਲਦੀ ਇਹਨਾਂ ਮੁੱਦਿਆਂ ਨੂੰ ਦੇਖੋ ਤੇ ਜਿਹੜੇ ਸਕੂਲ ਬੰਦ ਹੋ ਰਹੇ ਨੇ ਜਾਂ ਉਹਨਾਂ ਦੇ ਬਿਜਲੀ ਦੇ ਕਨੈਕਸ਼ਨ ਕੱਟੇ ਜਾ ਰਹੇ ਨੇ, ਪਹਿਲ ਦੇ ਆਧਾਰ ਤੇ ਆਪ ਜੀ ਨੂੰ ਬੇਨਤੀ ਕਰ ਰਿਹਾ ਕਿ ਇਹ ਦੇਖਿਆ ਜਾਵੇ, ਨਹੀਂ ਤੇ ਸਾਡੀ ਸਮੁੱਚੀ ਟੀਮ ਇਸ ਮੁੱਦੇ ਨੂੰ ਚੱਕ ਕੇ ਤੇ ਆਪ ਦਾ ਵਿਰੋਧ ਪ੍ਰਦਰਸ਼ਨ ਕਰੇਗੀ।
ਅਭੀ ਜੀ, ਆਪਾਂ ਜੇ ਗੱਲ ਕਰੀਏ, ਤੁਸੀਂ ਵੀ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦੇ ਹੋ, ਜਿਵੇਂ ਕਿ ਸਕੂਲਾਂ ਦੇ ਬਿਜਲੀ ਦੇ ਕਨੈਕਸ਼ਨ ਕੱਟੇ ਜਾਣਾ, ਤਾਂ ਤੁਸੀਂ ਇੱਥੇ ਸਰਕਾਰ ਦੀ ਕਾਰਜ ਪ੍ਰਣਾਲੀ ਨੂੰ ਕਿੱਦਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਮੈਂ ਅਭੀ ਰਾਜਪੂਤ, ਸੇਵਾਦਾਰ, ਹਲਕਾ ਕਪੂਰਥਲਾ, ਸ਼੍ਰੋਮਣੀ ਅਕਾਲੀ ਦਲ। ਬਹੁਤ ਮੈਂ ਕਹਿੰਦਾ ਦੁਖਦਾਈ ਗੱਲ ਵਾ ਜੋ ਅੱਜ ਸਾਡੇ ਧਿਆਨ 'ਚ ਵੀ ਆਇਆ ਵਾ, ਜੋ ਸਰਕਾਰੀ ਸਕੂਲਾਂ ਦੀ ਜਿਹੜੀ ਆ ਤਕਰੀਬਨ ਤਕਰੀਬਨ ਜਿੱਥੇ ਤੱਕ ਹਮ ਪਤਾ ਲੱਗਾ ਕਿ ਸਕੂਲਾਂ ਦੀ ਜਿਹੜੀ ਆ ਬਿਜਲੀ ਕੱਟ ਦਿੱਤੀ ਗਈ ਆ। ਉਹਦੀ ਇੱਕ ਐਗਜ਼ਾਮਪਲ ਸਾਡੇ ਕੋਲ ਵੀ ਜਿਹੜੀ ਆਈ ਆ, ਜੋ ਕਿ ਸਰਕਾਰੀ ਐਲੀਮੈਂਟਰੀ ਸਕੂਲ ਸੀਗਾ ਮੰਡੀ ਵਾਲਾ, ਉਹਨੂੰ ਸ਼ਿਫਟ ਕੀਤਾ ਸੀ ਤੋਪਖਾਨਾ ਸਕੂਲ ਦੇ ਵਿੱਚ। ਉਹਦੀ ਐਗਜ਼ਾਮਪਲ ਮੈਂ ਦੇ ਰਿਹਾ ਵਾਂ। ਬਾਕੀ ਹੋਇਆ ਤੇ ਹਰੇਕ ਸਕੂਲਾਂ 'ਚ ਆ ਜੋ ਸਰਕਾਰੀ ਸਕੂਲ ਆ, ਜੋ ਸੰਬੰਧਿਤ ਹਲਕੇ ਦੇ ਨਾਲ ਆ। ਮੈਂ ਇਹ ਗੱਲ ਕਹਿੰਦਾ ਕਿ ਦੇਖੋ, ਬਿਜਲੀ ਦੇ ਬਿੱਲ ਜਿਹੜਾ ਨਾ ਭਰਨ ਦੇ ਕਾਰਨ ਤੋਪਖਾਨੇ ਸਕੂਲ ਦੇ ਵਿੱਚ ਜਿਹੜਾ ਸਰਕਾਰੀ ਸਕੂਲ ਆ, ਉਹਦੀ ਬਿਜਲੀ ਕੱਟ ਦਿੱਤੀ ਗਈ। ਇਹ ਕਿੱਡੀ ਕੁ ਚੰਗੀ ਗੱਲ ਆ। ਇੱਕ ਪਾਸੇ ਤੇ ਜਿਹੜੀ ਮੌਜੂਦਾ ਸਰਕਾਰ ਆ, ਬਦਲਾਅ ਵਾਲੀ ਸਰਕਾਰ, ਇਹ ਕਹਿੰਦੀ ਆ ਕਿ ਪੰਜਾਬ ਦੇ ਵਿੱਚ ਸਿੱਖਿਆ ਦਾ ਖੇਤਰ, ਮੈਡੀਕਲ ਸਹੂਲਤਾਂ ਦਾ ਖੇਤਰ, ਉਹਦਾ ਪੱਧਰ ਜਿਹੜਾ ਵਾ ਉੱਚ ਪੱਧਰ 'ਤੇ ਲੈ ਜਾਵਾਂਗੇ। ਫ੍ਰੀ ਜਿਹੜੀ ਆ ਬਿਜਲੀ ਅਤੇ ਫ੍ਰੀ ਸਿੱਖਿਆ ਜਿਹੜੀ ਆ ਆਮ ਲੋਕਾਂ ਨੂੰ, ਗਰੀਬ ਪਰਿਵਾਰਾਂ ਨੂੰ ਮੁਹੱਈਆ ਕਰਵਾਵਾਂਗੇ। ਅਤੇ ਦੂਜੇ ਪਾਸੇ ਜਿੰਦੀ ਜਾਗਦੀ ਮਿਸਾਲ ਹੈ ਸਾਡੇ ਹਲਕੇ 'ਚ ਕਿ ਲੋਕਾਂ ਨੂੰ, ਬੱਚੇ ਜਿਹੜੇ ਗਰੀਬ ਪੜ੍ਹਨ ਲਈ ਸਕੂਲੇ ਭੇਜਦੇ ਆ, ਉਹਨਾਂ ਨੂੰ ਬਿਨਾਂ ਲਾਈਟ ਤੋਂ ਅੱਜ ਨੀਲੀ ਛੱਤ ਦੇ ਥੱਲੇ ਲਾਈਟ ਦੇ ਵਿੱਚ ਬਿਲਕੁਲ ਬਾਹਰ ਬੈਠ ਕੇ ਸਮਾਨ ਥੱਲੇ ਪੜ੍ਹਨ ਲਈ ਮਜਬੂਰ ਹੋਣਾ ਪੈ ਰਿਹਾ ਵਾ। ਇਹ ਕਿੱਡੀ ਕੁ ਜਿਹੜੀ ਆ ਵਧੀਆ ਗੱਲ ਆ। ਇੱਕ ਪਾਸੇ ਜਿਹੜਾ ਬਿਜਲੀ ਅਦਾਰਾ ਹੋਵੇ ਮੌਜੂਦਾ ਸਰਕਾਰ ਦਾ ਹੋਵੇ, ਜਿਹੜਾ ਸਰਕਾਰੀ ਸਕੂਲ ਆ ਉਹ ਮੌਜੂਦਾ ਸਰਕਾਰ ਦੇ ਹੋਣ, ਅਤੇ ਦੂਜੇ ਪਾਸੇ ਮੰਨ ਲਓ ਬਿੱਲ ਭਰਨ ਦੇ ਨਾ ਕਾਰਨ ਉਹ ਕਨੈਕਸ਼ਨ ਕੱਟ ਦਿੱਤੇ ਜਾਣ। ਇੱਕ ਪਾਸੇ ਆਪਾਂ ਖੋਖਲੇ ਦਾਅਵੇ ਕਰਦੇ ਹਾਂ ਕਿ ਬੱਚਿਆਂ ਨੂੰ, ਗਰੀਬ ਪਰਿਵਾਰਾਂ ਨੂੰ ਚੰਗੀ ਸਿੱਖਿਆ ਦੇਵਾਂਗੇ। ਸਿੱਖਿਆ ਤਾਂ ਤਾਂ ਹੀ ਮਿਲੂ ਜੇ ਉਹਨਾਂ ਨੂੰ ਬੁਨਿਆਦੀ ਸਹੂਲਤਾਂ ਮਿਲਣਗੀਆਂ, ਬੈਠਣ ਲਈ ਲਾਈਟ ਮਿਲੂਗੀ, ਜੇ ਉਹਨਾਂ ਨੂੰ ਪੜ੍ਹਨ ਲਈ ਪ੍ਰੋਪਰ ਸਹੂਲਤਾਂ ਮਿਲਣਗੀਆਂ। ਇੱਥੇ ਤੇ ਉਹ ਹਾਲਾਤ ਆ, ਨਾ ਉਹਨਾਂ ਕੋਲ ਬੈਠਣ ਲਈ ਪ੍ਰੋਪਰ ਸੁਵਿਧਾ ਵਾ, ਨਾ ਉਹਨਾਂ ਕੋਲ ਦੇਖਣ ਲਈ ਪ੍ਰੋਪਰ ਲਾਈਟ ਆ, ਅਤੇ ਕਿੱਦਾਂ ਆਪਾਂ ਦਾਅਵੇ ਕਰਦੇ ਹਾਂ। ਮੈਂ ਮਾਨ ਸਾਹਿਬ ਨੂੰ ਵੀ ਬੇਨਤੀ ਕਰੂੰਗਾ, ਹੁਣ ਇਲੈਕਸ਼ਨ ਜਿਹੜੀ ਗੁਜਰਾਤ ਦੀ ਅਤੇ ਜਿਹੜੀ ਹਿਮਾਚਲ ਦੀ ਆ ਉਹ ਖਤਮ ਹੋ ਗਈ ਆ। ਆਪ ਜੀ ਨੂੰ ਪੰਜਾਬ ਦੇ ਲੋਕਾਂ ਨੇ ਬਦਲਾਅ ਦੀ ਸਿਆਸਤ ਦੇ ਜ਼ਰੀਏ ਤੁਹਾਨੂੰ ਸੀ ਐਮ ਬਣਾਇਆ ਸੀ, ਬੜੀਆਂ ਉਮੀਦਾਂ ਸੀ ਪੰਜਾਬ ਦੇ ਲੋਕਾਂ ਨੂੰ। ਹੁਣ ਆਪਾਂ ਆਪਣੇ ਸੁਨਹਿਰੇ ਪੰਜਾਬ ਵੱਲ ਧਿਆਨ ਦਈਏ, ਜੋ ਜੋ ਪੰਜਾਬ 'ਚ ਇਸ ਟਾਈਮ ਹਾਲਾਤ ਹੋ ਰਹੇ, ਆਪਾਂ ਪੰਜਾਬ ਦੇ ਹਾਲਾਤ ਸੁਧਾਰੀਏ। ਅਤੇ ਦੂਜੇ ਪਾਸੇ ਆਪਾਂ ਦੇਖੀਏ ਸਕੂਲ ਸ਼ਿਫਟ ਕਰਨ ਦੇ ਲਈ ਜਿਹੜਾ ਮੰਡੀ ਸਕੂਲ ਸੀ, ਜੋ ਕਿ ਸਾਡੇ ਵੱਲੋਂ ਵੀ ਸੰਘਰਸ਼ ਕੀਤਾ ਸੀ ਮੀਡੀਆ ਦੇ ਸਾਥ ਦੇ ਨਾਲ, ਉਹ ਅੱਜ ਤੱਕ ਵੀ ਜਦੋਂ ਪੁੱਛਿਆ ਜਾਂਦਾ ਸਰਕਾਰੀ ਅਫਸਰਾਂ ਨੂੰ, ਉਹ ਕਹਿੰਦੇ ਆ ਕਿ ਡੀ ਸੀ ਸਾਹਿਬ ਕੋਲ ਫਾਈਲ ਪਈ ਆ, ਉਹਦੇ ਉੱਤੇ ਰਿਵਿਊ ਚੱਲ ਰਿਹਾ ਵਾ ਕਿ ਕਦੋਂ ਸਕੂਲ ਸ਼ਿਫਟ ਹੋਣਾ ਵਾ ਦੁਬਾਰਾ ਉੱਥੇ ਜਗ੍ਹਾ ਤੇ ਤੇ ਜਾਂ ਕਿਹੜੀ ਨਵੀਂ ਜਗ੍ਹਾ ਦੇਣੀ। ਦੇਖੋ ਕਿੰਨੀ ਮਾੜੀ ਗੱਲ ਆ ਕਿ ਇੰਨਾ ਸਮਾਂ ਤਕਰੀਬਨ ਇੰਨਾ ਸਮਾਂ ਤਕਰੀਬਨ ਤਕਰੀਬਨ ਮੇਰੇ ਹਿਸਾਬ ਨਾਲ ਅੱਠ ਤੋਂ ਛੇ ਮਹੀਨੇ ਜਿਹੜੇ ਆ ਸਮਾਂ ਬੀਤ ਗਿਆ, ਪਰ ਹਾਲੇ ਤੱਕ ਸਕੂਲ ਸ਼ਿਫਟ ਨਹੀਂ ਹੋਇਆ। ਉਹ ਕਿਉਂ ਨਹੀਂ ਹੋਇਆ? ਇੱਕ ਕਿਰਾਇਆ ਨਾ ਦੇਣ ਕਾਰਨ ਉਹਨਾਂ ਨੇ ਜੋ ਸਰਕਾਰੀ ਐਲੀਮੈਂਟਰੀ ਸਕੂਲ ਮੰਡੀ ਵੀ ਸੀਗਾ, ਉੱਥੇ ਬੰਦ ਕਰ ਦਿੱਤਾ। ਸਾਡੀ ਸਰਕਾਰ ਨੂੰ ਅਪੀਲ ਆ ਕਿ ਜਲਦ ਤੋਂ ਜਲਦ ਸਕੂਲ ਨੂੰ ਸ਼ਿਫਟ ਕਰਵਾਇਆ ਜਾਵੇ, ਨਾਲ ਦੀ ਨਾਲ ਜੋ ਗਰੀਬ ਪਰਿਵਾਰ ਦੇ ਬੱਚੇ ਆ ਉਹਨੂੰ ਬਿਜਲੀ ਜਿਹੜੀ ਆ ਮੁਹੱਈਆ ਕਰਵਾਈ ਜਾਵੇ ਤੇ ਬਹਿਣ ਲਈ ਪੂਰੇ ਸਾਧਨ ਦਿੱਤੇ ਜਾਣ ਤਾਂ ਕਿ ਗਰੀਬ ਬੱਚਾ ਪੜ੍ਹ ਲਿਖ ਕੇ ਕੁਝ ਬਣ ਪਾਵੇ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੀਪੀ ਸਾਹਿਬ, ਜੇ ਆਪਾਂ ਗੱਲ ਕਰੀਏ ਕਿ ਜਿਹੜਾ ਕਿ ਪਿਛਲੇ ਦਿਨੇ ਕਹਿ ਲਓ ਕਿ ਮੰਡੀ ਸਕੂਲ ਜਿਹੜਾ ਕਿ ਸ਼ਿਫਟ ਕਰਕੇ ਤੋਪਖਾਨੇ 'ਚ ਭੇਜ ਦਿੱਤਾ ਸੀ, ਤਾਂ ਜਿੱਥੇ ਕਿ ਬੱਚੇ ਦੀ ਸਟਰੈਂਥ ਤਾਂ ਬਹੁਤ ਜ਼ਿਆਦਾ ਹੀ ਹੈ, ਪਰ ਉੱਥੇ ਕਮਰੇ ਤਾਂ ਸਿਰਫ ਚਾਰ ਹੀ ਅਲਾਊਡ ਕੀਤੇ ਗਏ ਹੈ, ਅਤੇ ਜਿਨ੍ਹਾਂ ਬੱਚਿਆਂ ਨੂੰ ਪੜ੍ਹਨ 'ਚ ਮੁਸ਼ਕਿਲ ਆਉਂਦੀ ਹੈ, ਤਾਂ ਪੁਰਾਣਾ ਸਕੂਲ ਕਿੰਨੀ ਕੁ ਦੇਰ ਤੱਕ ਬਹਾਲ ਕੀਤਾ ਜਾਊਗਾ ਬੱਚਿਆਂ ਨੂੰ?
ਹਾਂਜੀ ਸਰ, ਇੱਦਾਂ ਅੱਗੇ ਜਿਵੇਂ ਅੱਗੇ ਪਹਿਲਾਂ ਵੀ ਆਪਣੀ ਗੱਲ ਹੋਈ ਸੀਗੀ, ਪੁਰਾਣਾ ਸਕੂਲ ਨਾ ਕਿਰਾਏ ਦੀ ਬਿਲਡਿੰਗ 'ਤੇ ਚੱਲ ਰਿਹਾ ਅਤੇ ਉਹਦਾ ਕਾਫੀ ਪਿਛਲੇ ਛੇ ਸੱਤ ਸਾਲ ਤੋਂ ਕਿਰਾਇਆ ਨਹੀਂ ਪੇ ਕੀਤਾ ਗਿਆ ਸੀਗਾ। ਮੇਰੇ ਇੱਥੇ ਜੁਆਇਨ ਕਰਨ ਤੋਂ ਪਹਿਲਾਂ ਦਾ ਮਤਲਬ ਜਿਹੜਾ ਹੈਗਾ ਸੀ, ਉਹ ਕਿਰਾਇਆ ਨਹੀਂ ਪੇ ਕੀਤਾ ਗਿਆ। ਜਦੋਂ ਸਕੂਲ ਦੇ ਵਿੱਚ ਥੋੜ੍ਹੀ ਜਿਹਾ ਪ੍ਰੋਬਲਮ ਆਈ ਤਾਂ ਉਸ ਤੋਂ ਬਾਅਦ ਜਦੋਂ ਉਹਦਾ ਰਿਕਾਰਡ ਵਗੈਰਾ ਦੇਖਿਆ ਤਾਂ ਪਤਾ ਲੱਗਾ ਕਿ ਵੀ ਉਹਦਾ ਜਿਹੜਾ ਕਿਰਾਇਆ ਨਹੀਂ ਪੇ ਕੀਤਾ ਗਿਆ, ਜਿਸ ਕਰਕੇ ਉਸ ਟਰੱਸਟ ਵੱਲੋਂ ਸਕੂਲ ਦੀ ਕੋਈ ਰਿਪੇਅਰ ਨਹੀਂ ਕਰਵਾਈ ਗਈ। ਫਿਰ ਉਹ ਟਰੱਸਟ ਨਾਲ ਕੰਟੈਕਟ ਵੀ ਕੀਤਾ ਗਿਆ ਅਤੇ ਉਸ ਦੇ ਸੰਬੰਧੀ ਬਜਟ ਵੀ ਮੰਗਵਾਇਆ ਗਿਆ, ਪਰ ਸਟੇਟ ਵੱਲੋਂ ਜਿਹੜਾ ਹੈਗਾ ਸੀਗਾ, ਉਹ ਜਿਹੜਾ ਕੇਸ ਹੈਗਾ ਉਹ ਹੁਣ ਜ਼ਿਲ੍ਹਾ ਪ੍ਰਸ਼ਾਸਨ ਨੂੰ ਦੇ ਦਿੱਤਾ ਗਿਆ ਹੈ ਔਰ ਉਸ ਦੀ ਫਾਈਲ ਜਿਹੜੀ ਹੈਗੀ ਹੈ ਅਸੀਂ ਥਰੂ ਮੈਂ ਡੀ ਓ ਸਾਹਿਬ ਦੇ ਥਰੂ ਮਤਲਬ ਜਿਹੜੀ ਹੈਗੀ ਹੈ ਉਹ ਡੀ ਸੀ ਸਾਹਿਬ ਨੂੰ ਭੇਜ ਦਿੱਤੀ ਹੋਈ ਹੈ। ਉਹ ਡੀ ਸੀ ਸਾਹਿਬ ਨੇ ਹੀ ਮਤਲਬ ਜ਼ਿਲ੍ਹਾ ਪ੍ਰਸ਼ਾਸਨ ਨੇ ਹੀ ਫੈਸਲਾ ਕਰਨਾ ਹੈ ਕਿ ਉਹ ਸਕੂਲ ਕਿੱਥੇ ਸ਼ਿਫਟ ਕਰਨਾ ਹੈ।
ਕੀ ਕਾਰਨ ਕੀ ਹੈ ਇੰਨਾ ਕੰਮ ਲੇਟ ਕੱਲ੍ਹ ਹੀ ਹੋ ਰਿਹਾ ਵਾ, ਤਾਂ ਪ- ਜ਼ਿਲ੍ਹਾ ਪ੍ਰਸ਼ਾਸਨ ਨੇ ਬੱਚੇ ਦੇ ਸਕੂਲ ਨੂੰ ਲੈ ਕੇ ਇੰਨਾ ਡਿਲੇ ਕਰ ਲਈ ਕਿਉਂ?
ਰੀਜ਼ਨ ਮੈਨੂੰ ਪਤਾ ਨਹੀਂ ਹੈ ਐਕਚੁਅਲ 'ਚ। ਮੈਂ ਤਾਂ ਫਾਈਲ ਮੈਨੂੰ ਤਾਂ ਜਿਸ ਦਿਨ ਔਡਰ ਆਉਂਦਾ, ਮਤਲਬ ਮੈਂ ਤਾਂ ਸੇਮ ਡੇ ਹੀ ਪਹੁੰਚ ਜਾਂਦਾ ਵਾਂ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਬੱਚਿਆਂ ਨਾਲ ਲਗਾਵ ਜ਼ਿਆਦਾ। ਮੈਂ ਤਾਂ ਕੋਸ਼ਿਸ਼ ਇਹੀ ਕਰਦਾ ਕਿ ਵੀ ਚਲੋ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ। ਜਿਸ ਦਿਨ ਇਹ ਪ੍ਰੋਬਲਮ ਆਈ ਸੀ ਸਕੂਲ ਦੇ ਵਿੱਚ, ਮੈਂ ਸੇਮ ਡੇ ਔਡਰ ਕਰਤੇ ਸੀਗੇ, ਬੱਚਿਆਂ ਨੂੰ ਜਿਹੜਾ ਸੀ ਦੂਜੇ ਸਕੂਲ 'ਚ ਸ਼ਿਫਟ ਕਰਤਾ ਸੀ ਤਾਂ ਕਿ ਬੱਚੇ ਔਰ ਸਟਾਫ ਜਿਹੜਾ ਹੈ ਸੇਫ ਰਹੇ।
ਤਾਂ ਵੀ ਪੀ ਸਾਹਿਬ, ਦੂਜੀ ਪ੍ਰੋਬਲਮ ਆ ਰਹੀ ਹੈ ਕਿ ਹੁਣ ਕਈ ਸਰਕਾਰੀ ਸਕੂਲਾਂ ਦੇ ਕਨੈਕਸ਼ਨ ਕੱਟੇ ਜਾ ਰਹੇ ਹੈ। ਕੀ ਕਾਰਨ ਆ ਕਿ ਜਿਹੜੇ ਕਿ ਬਿਜਲੀ ਦੇ ਕਨੈਕਸ਼ਨ ਕੱਟੇ ਜਾ ਰਹੇ ਹੈ? ਤਾਂ
ਐਕਚੁਅਲ 'ਚ ਬਿਜਲੀ ਦੇ ਨਾ ਜੀ ਜਿਹੜੇ ਸਕੂਲਾਂ ਦੇ ਕਾਫੀ ਬਿੱਲ ਪੈਂਡਿੰਗਸ ਪਏ ਆ।
ਜਿਹੜਾ ਸਾਨੂੰ ਬਜਟ ਆਇਆ ਦਾ ਮਤਲਬ ਉਹ ਪੂਰਾ ਨਹੀਂ ਆਇਆ। ਹੁਣ ਉਹ ਸਾਡੇ ਦੋਨਾਂ ਬਲੋਕਾਂ, ਵੇਖੋ ਦੋ ਬਲੋਕ ਹੈ, ਬਲੋਕ ਕਪੂਰਥਲਾ ਵਨ ਅਤੇ ਕਪੂਰਥਲਾ ਤਿੰਨ, ਦੋਨਾਂ ਬਲੋਕਾਂ ਦੇ ਹੀ ਜਿਹੜੇ ਮਤਲਬ ਬਿੱਲ ਜਿਹੜੇ ਆ ਪ੍ਰੋਸੈਸ 'ਚ ਲੱਗੇ ਹੋਏ ਆ। ਜਿੰਨਾ ਵੱਧ ਤੋਂ ਵੱਧ ਜਿੰਨਾ ਸਾਡੇ ਕੋਲ ਬਜਟ ਹੋਏਗਾ, ਅਸੀਂ ਬਿੱਲ ਪੇ ਕਰ ਦਿੰਦੇ ਹਾਂ। ਬਾਕੀ ਡਿਮਾਂਡ ਅਸੀਂ ਹੋਰ ਕਰਾਂਗੇ, ਦੇਖਾਂਗੇ ਕਿੰਨੀ ਸਾਨੂੰ ਡਿਮਾਂਡ ਹੋਰ ਚਾਹੀਦੀ ਹੈ। ਫਿਰ ਅਸੀਂ ਜ਼ਿਲ੍ਹਾ ਡੀ ਆਫਿਸ ਨੂੰ ਮਤਲਬ ਡਿਮਾਂਡ ਕਰਾਂਗੇ ਬਜਟ ਦੀ, ਫਿਰ ਉਹ ਜਿੰਨਾ ਜਿਵੇਂ ਬਜਟ ਆ ਜਾਏਗਾ, ਬਾਕੀ ਪੇਮੈਂਟ ਵੀ ਕਰ ਦਿੱਤੀ ਜਾਏਗੀ।
ਜੇ ਗੱਲ ਕੀਤੀ ਜਾਵੇ ਤਾਂ ਡ- ਜਿਹੜਾ ਕਿ ਐਜੂਕੇਸ਼ਨ ਡਿਪਾਰਟਮੈਂਟ ਹੈਗਾ ਤਾਂ ਇੰਨੀ ਲਾਪਰਵਾਹੀ ਕਿਉਂ ਵਰਤ ਰਿਹਾ? ਜਿਵੇਂ ਕਿ ਬਿੱਲਾਂ ਨੂੰ ਲੈ ਕੇ ਜਾਂ ਸਕੂਲਾਂ ਨੂੰ ਲੈ ਕੇ ਇੰਨੀ ਡਿਪਾਰਟਮੈਂਟ ਵੱਲੋਂ ਲਾਪਰਵਾਹੀ ਕਿਉਂ ਵਰਤੀ ਜਾਂਦੀ ਪਈ ਹੈ?
Live Tej Channel ਦੇ ਲਈ ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਵਿਸ਼ੇਸ਼ ਰਿਪੋਰਟ।